ਭਾਰਤ ਸਰਕਾਰ ਵੱਲੋਂ ਕਰਵਾਈਆਂ ਖੇਲੋ ਇੰਡੀਆ ਨੈਸ਼ਨਲ ਖੇਡਾਂ ਵਿੱਚ ਰਾਏਕੋਟ ਦੇ ਪਿੰਡ ਹੇਰਾਂ ਦੇ ਨੌਜਵਾਨ ਗੁਰਸੇਵਕ ਸਿੰਘ ਨੇ ਗੱਤਕਾ ਦੇ ਜੌਹਰ ਦਿਖਾ ਕੇ ਨੈਸ਼ਨਲ ਪੱਧਰ ਤੇ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਗੁਰਸੇਵਕ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵੱਲੋਂ ਭੰਗਾਣੀ ਯੁੱਧ ਦੇ ਮਹਾਨਾਇਕ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਤੇ ਸਿੱਖ ਮਾਰਸ਼ਲ ਆਰਟ ਨੂੰ ਦਿਲੋਂ ਪਿਆਰ ਕਰਨ ਵਾਲਾ ਖਿਡਾਰੀ ਹੈ। ਇਸ ਮਾਣਮੱਤੀ ਪ੍ਰਾਪਤੀ ਤੇ ਨਾਜ ਕਰਦਿਆਂ ਨਗਰ ਨਿਵਾਸੀਆਂ ਵੱਲੋਂ ਗੁਰਸੇਵਕ ਸਿੰਘ ਨੂੰ ਫੁੱਲਾਂ ਦੇ ਹਾਰ ਪਹਿਨਾ ਕੇ ਖੁੱਲ੍ਹੀ ਜੀਪ ਵਿੱਚ ਪੂਰੇ ਪਿੰਡ ਵਿੱਚ ਘੁਮਾਇਆ ਗਿਆ, ਜਿੱਥੇ ਉਸ ਦਾ ਥਾਂ-ਥਾਂ ਸ਼ਾਨਦਾਰ ਸਵਾਗਤ ਕੀਤਾ ਗਿਆ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਗਜੀਤ ਸਿੰਘ ਤਲਵੰਡੀ ਵੱਲੋਂ ਵੀ ਗੁਰਸੇਵਕ ਸਿੰਘ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਗੁਰਸੇਵਕ ਸਿੰਘ ਦੀ ਇਸ ਉਪਲਬਧੀ ਤੇ ਸਮੁੱਚੀ ਸਿੱਖ ਕੌਮ ਲਈ ਮਾਣ ਵਾਲੀ ਗੱਲ ਦੱਸਿਆ।
ਪੂਰੇ ਪੰਜਾਬ ਲਈ, ਲੁਧਿਆਣੇ ਜ਼ਿਲ੍ਹੇ ਲਈ ਔਰ ਰਾਏਕੋਟ ਹਲਕੇ ਲਈ, ਨਗਰ ਹੇਰਾਂ ਲਈ ਬੜੀ ਮਾਣ ਤੇ ਗੌਰਵ ਵਾਲੀ ਗੱਲ ਆ ਵੀ ਸਿੰਗਲ ਸੋਟੀ ਜਿਹੜੀ ਵਿਅਕਤੀਗਤ ਵਿਅਕਤੀਗਤ ਫਾਈਟ ਹੁੰਦੀ ਆ, ਗੱਤ ਇਹ ਮਹੰਤ ਕਿਰਪਾਲ ਦਾਸ ਜੋ ਅਖਾੜਾ ਹੈਗਾ ਵਾ ਹੇਰਾਂ ਵਿਖੇ ਗੱਤਕਾ ਅਖਾੜਾ, ਇਸ ਤੇ ਜਿਹੜੇ ਇੱਥੋਂ ਦੇ ਸਾਡੇ ਨੌਜਵਾਨ ਭਾਈ ਗੁਰਸੇਵਕ ਸਿੰਘ ਹੋਣਾਂ ਨੇ ਜੋ- ਜੋ ਚੇਨਈ ਤਾਮਿਲਨਾਡੂ ਵਿਖੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਕੰਪੀਟੀਸ਼ਨ ਹੋਇਆ ਵਾ, ਉਹਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਵਾ। ਇਹ ਬੜੀ ਮਾਣ ਤੇ ਗੌਰਵ ਵਾਲੀ ਗੱਲ ਆ। ਮੈਂ ਗੁ- ਭਾਈ ਗੁਰਸੇਵਕ ਸਿੰਘ ਹੋਣਾਂ ਨੂੰ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ, ਨਗਰ ਨਿਵਾਸੀਆਂ ਨੂੰ, ਹੇਰਾ ਵਾਸੀਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਬਹੁਤ ਵੱਡੀ ਅਚੀਵਮੈਂਟ ਆ, ਇਹ ਬਹੁਤ ਵੱਡੀ ਪ੍ਰਾਪਤੀ ਆ। ਚੇਨਈ ਵਿਖੇ ਉੱਨੀ ਸਟੇਟਾਂ ਨੇ ਪਾਰਟਿਸਪੇਟ ਕੀਤਾ ਸੀ, ਜਿਹਦੇ ਵਿੱਚੋਂ ਪੰਜਾਬ ਚੋਂ ਭਾਈ ਗੁਰਸੇਵਕ ਸਿੰਘ ਹੋਣਾਂ ਨੇ ਸਿੰਗਲ ਸੋਟੀ ਜਿਹੜੀ ਵਿਅਕਤੀਗਤ ਫਾਈਟ ਹੁੰਦੀ ਆ, ਉਹਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਵਾ। ਮੈਂ ਇਸ ਪ੍ਰਾਪਤੀ ਤੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ।
ਗੁਰਸੇਵਕ ਸਿੰਘ ਨੇ ਆਪਣੀ ਇਸ ਮਾਣਮੱਤੀ ਪ੍ਰਾਪਤੀ ਤੇ ਨਾਜ਼ ਕਰਦਿਆਂ ਕਿਹਾ ਕਿ ਉਹਨਾਂ ਲਈ ਇਹ ਮੁਕਾਬਲਾ ਜਿੱਤਣਾ ਬੇਹੱਦ ਕਠਿਨ ਸੀ। ਉਹਨਾਂ ਕਿਹਾ ਕਿ ਉਸਨੇ ਆਪਣੇ ਕੋਚ ਹਰਪ੍ਰੀਤ ਸਿੰਘ ਅਤੇ ਮਾਂ-ਬਾਪ ਦੀ ਬਦੌਲਤ ਇਹ ਗੋਲਡ ਮੈਡਲ ਹਾਸਲ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰਾ ਨਾਮ ਗੁਰਸੇਵਕ ਸਿੰਘ ਹੈ। ਮੈਂ ਪੰਜਾਬ ਵੱਲੋਂ ਖੇਲੋ ਇੰਡੀਆ ਗੱਤਕਾ ਖੇਡਣ ਗਿਆ ਸੀਗਾ, ਜੋ ਕਿ ਗੱਤਕਾ ਫੈਡਰੇਸ਼ਨ ਆਫ ਇੰਡੀਆ ਨੇ ਕਰਾਈਆਂ ਸੀਗੀਆਂ, ਜੋ ਕਿ ਚੇਨਈ ਵਿੱਚ ਮਦੁਰਾਈ ਵਿਖੇ ਹੋਈਆਂ ਸੀਗੀਆਂ। ਮੈਂ ਇੱਥੋਂ ਸਤਾਰਾਂ ਤਰੀਕ ਨੂੰ ਗਿਆ ਸੀ ਤੇ ਮੈਂ ਉੱਥੇ ਉੱਨੀ ਤਰੀਕ ਨੂੰ ਪਹੁੰਚਿਆ ਸੀਗਾ। ਇਹ ਗੇਮਾਂ ਇੱਕੀ, ਬਾਈ, ਤੇਈ ਨੂੰ ਚੱਲੀਆਂ ਸੀਗੀਆਂ, ਜਿਸ ਵਿੱਚ ਮੈਂ ਗੋਲਡ ਗੋਲਡ ਮੈਡਲ ਪ੍ਰਾਪਤ ਕੀਤਾ ਹੈ ਤੇ ਇਸ ਮੁਕਾਮ ਤੱਕ ਪਹੁੰਚਣ ਲਈ ਮੇਰੀ ਬਹੁਤ ਜਾਣਿਆਂ ਨੇ ਮਦਦ ਕੀਤੀ। ਸਾਡੇ ਪਿੰਡ ਦੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਹਾਂ ਭਾਈ ਲਖਵੀਰ ਸਿੰਘ ਜੀ ਯੂ ਐਸ ਏ ਤੇ ਜਸਵੀਰ ਸਿੰਘ ਜੀ ਯੂ ਐਸ ਏ, ਜੋ ਕਿ ਸਾਡੇ ਪਿੰਡ ਦੇ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਨੂੰ ਚਲਾਉਂਦੇ ਹਨ। ਉਹ ਸਾਰਾ ਕੁਛ ਉਹੀ ਦੇਖਦੇ ਹਨ। ਉਹਨਾਂ ਦੀ ਬਹੁਤ ਮਿਹਨਤ ਸਦਕਾ ਮੈਂ ਇੱਥੇ ਤੱਕ ਪਹੁੰਚਿਆ ਹਾਂ। ਤੇ ਮੇਰੇ ਉਸਤਾਦ ਹਰਪ੍ਰੀਤ ਸਿੰਘ ਜੀ ਹਠੂਰ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਇਸ ਚੰਗੀ ਲਾਈਨ ਵਿੱਚ ਪਾਇਆ ਤੇ ਮੈਨੂੰ ਇਸ ਕਾਬਲ ਬਣਾਇਆ ਗੋਲਡ ਮੈਡਲ ਦੇ ਖਾਤਰ। ਤੇ ਮੈਂ ਇੱਕ ਅਜੀਤਪਾਲ ਸਿੰਘ ਜੀ ਤੇ ਧਰਮਪਾਲ ਅੰਕਲ ਸਿੰਘ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਤੇ ਮੇਰੇ ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ ਤਾਂ ਜੋ ਮੈਂ ਮੈਡਲ ਪ੍ਰਾਪਤ ਕਰ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸੇਵਕ ਸਿੰਘ ਦੇ ਪਿਤਾ ਗੋਬਿੰਦ ਸਿੰਘ ਨੇ ਆਪਣੇ ਹੋਣਹਾਰ ਪੁੱਤਰ ਦੀ ਮਾਣਮੱਤੀ ਪ੍ਰਾਪਤੀ ਦਾ ਸਿਹਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਹੇਰਾਂ ਦੀ ਪੰਚਾਇਤ ਅਤੇ ਕੋਚ ਸਿਰ ਬੰਨ੍ਹਿਆ ਹੈ।
ਸਾਡੇ ਮਨ ਨੂੰ ਬਹੁਤ ਖੁਸ਼ੀ ਆਈ ਜਦ ਬੱਚੇ ਨੇ ਸਾਡਾ ਇਸ ਖੇਡ ਦੇ ਵਿੱਚ ਇਹ ਸਥਾਨ ਹਾਸਲ ਕਰਕੇ ਸਾਡੇ ਪਿੰਡ ਦਾ ਨਹੀਂ ਬਲਕਿ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਇਹ ਬੱਚੇ ਦੀ ਸਖਤ ਮਿਹਨਤ ਸਦਕਾ ਔਰ ਫੈਡਰੇਸ਼ਨ ਦੇ ਸਪੋਰਟ ਸਦਕਾ ਔਰ ਇਹਨਾਂ ਦੇ ਕੋਚ ਸਾਹਿਬ ਜੋ ਇਹਨਾਂ ਨੂੰ ਸਿਖਲਾਈ ਦਿੰਦੇ ਹਨ ਅਤੇ ਪਿੰਡ ਪੱਧਰ ਦੇ ਜੋ ਸਾਡੇ ਭਾਈਚਾਰਾ ਹੈ, ਜੋ ਪਿੰਡ ਦੇ ਜੋ ਵੀ ਨਗਰ ਪੰਚਾਇਤ ਔਰ ਪਿੰਡ ਵਾਸੀ ਹਨ, ਉਹਨਾਂ ਨੇ ਸਾਨੂੰ ਸਪੋਰਟ ਕੀਤਾ ਅਤੇ ਜਿਸ ਕਾਰਨ ਇਹ ਬੱਚਾ ਉਹਨਾਂ ਦੇ ਹੌਸਲੇ ਮੁਤੱਲਕ ਇਸ ਗੇਮ ਦੇ ਵਿੱਚ ਇੰਟਰਸਟ ਲੈਣ ਲਈ ਇਸ ਮੁਕਾਮ ਤੱਕ ਪਹੁੰਚਿਆ ਅਤੇ ਉਸ ਨੂੰ ਪੂਰਾ ਕੀਤਾ ਅਤੇ ਇਹ ਆਪਦੇ ਆਪਣੇ ਪਿੰਡ ਦੇ ਨਾਮ ਜਿੱਤ ਜਿੱਤ ਦਾ ਸਿਹਰਾ ਆਪਣੇ ਪਿੰਡ ਦੇ ਗਲੇ ਦੇ ਵਿੱਚ ਪਾਇਆ। ਜੋ ਮੈਡਲ ਹਾਸਲ ਕਰਕੇ ਆਏ ਹਨ, ਉਸ ਲਈ ਪੂਰੇ ਪੰਜਾਬ ਨੂੰ।